ਪੰਜਾਬ ਸਰਕਾਰ ਨੇ ਭਲਾ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣ ਦਾ ਐਲਾਨ ਤਾਂ ਜ਼ਰੂਰ ਕਰ ਦਿੱਤਾ ਹੈ, ਪਰ ਹੁਣ ਜਾਣਕਾਰੀ ਇਹ ਕਿ ਪੰਜਾਬ ਸਰਕਾਰ ਕਾਗਜ਼ੀ ਰੂਪ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲੈਣ ਦੇ ਲਈ ਤਿਆਰ ਨਹੀਂ, ਇਸ ਪਾਲਿਸੀ ਨੂੰ ਡੀ ਨੋਟੀਫਾਈ ਕਰਨ ਦੇ ਲਈ ਤਿਆਰ ਨਹੀਂ। ਕੈਬਨਿਟ ਦੀ ਮੀਟਿੰਗ ਬੁਲਾ ਕੇ ਇਸ ਨੋਟੀਫਿਕੇਸ਼ਨ ਨੂੰ ਰੱਦ ਕਰਨ ਦੇ ਲਈ ਪੰਜਾਬ ਸਰਕਾਰ ਤਿਆਰ ਨਹੀਂ। ਜਾਣਕਾਰੀ ਹੈ ਕਿ ਅੰਦਰ ਖਾਤੇ ਜੋ ਪੰਜਾਬ ਸਰਕਾਰ ਦੇ ਕੁਝ ਅਫਸਰਾਂ ਦੇ ਵੱਲੋਂ ਤੇ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਦੇ ਵੱਲੋਂ, ਉਹ ਲੀਡਰ ਕੌਣ ਨੇ ਤੁਸੀਂ ਆਪਣੇ ਆਪ ਸਿਆਣੇ ਹੋ, ਸਮਝ ਜਾਓਗੇ, ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਕਿ ਕਿਵੇਂ ਨਾ ਕਿਵੇਂ ਇਸ ਨੋਟੀਫਿਕੇਸ਼ਨ ਵਿੱਚ ਅਸੀਂ ਸੋਧ ਕਰ ਸਕੀਏ ਤੇ ਇਸ ਨੂੰ ਪੂਰਾ ਰੱਦ ਨਾ ਕੀਤਾ ਜਾਵੇ। ਆਖਰਕਾਰ ਉਹ ਕਿਹੜਾ ਪ੍ਰੋਜੈਕਟ ਆ ਲੈਂਡ ਪੂਲਿੰਗ ਤਹਿਤ ਜਿਸ ਨੂੰ ਪੰਜਾਬ ਸਰਕਾਰ ਹਜੇ ਵੀ ਕੰਟੀਨਿਊ ਰੱਖਣਾ ਚਾਹੁੰਦੀ ਆ, ਉਸ ਨੂੰ ਚੱਲਦਾ ਰੱਖਣਾ ਚਾਹੁੰਦੀ ਆ? ਇੰਨੇ ਭਾਰੀ ਵਿਰੋਧ ਤੋਂ ਬਾਅਦ ਉਹ ਕਿਹੜਾ ਸ਼ਹਿਰ ਆ ਜਿੱਥੇ ਪੰਜਾਬ ਸਰਕਾਰ ਹਜੇ ਵੀ ਲੈਂਡ ਪੂਲਿੰਗ ਪਾਲਿਸੀ ਨੂੰ ਲਾਗੂ ਰੱਖਣਾ ਚਾਹੁੰਦੀ ਆ? ਇਸ ਦੇ ਬਾਬਤ ਆਪਾਂ ਵਿਸਤਾਰ ਨਾਲ ਗੱਲਬਾਤ ਕਰਾਂਗੇ। ਤੁਸੀਂ ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਣਾ ਤੇ ਆਪਣੀ ਰਾਏ ਨੂੰ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਸਾਂਝਾ ਕਰਨਾ। ਇੱਕ ਖਬਰ ਦੇ ਮੁਤਾਬਕ ਇੱਕ ਸਰਕਾਰੀ ਅਧਿਕਾਰੀ ਨੇ ਕਿਹਾ ਹੈ ਕਿ ਇਸ ਦੀ ਤਿਆਰੀ ਕੀਤੀ ਜਾ ਰਹੀ, ਜੋ ਆਪਾਂ ਪਹਿਲਾਂ ਗੱਲਬਾਤ ਕੀਤੀ ਆ ਕਿ ਜੋ ਨੋਟੀਫਿਕੇਸ਼ਨ ਆ ਉਸ ਨੂੰ ਕਿਵੇਂ ਜਾਰੀ ਕੀਤਾ ਜਾਵੇ ਜਾਂ ਉਸ ਨੂੰ ਰੱਦ ਨਾ ਕੀਤਾ ਜਾਵੇ, ਇਸ ਨੂੰ ਲੈ ਕੇ ਲਗਾਤਾਰ ਮੀਟਿੰਗਾਂ ਹੋ ਰਹੀਆਂ ਨੇ। ਪੰਜਾਬ ਸਰਕਾਰ ਮੋਹਾਲੀ ਦੀ I T city ਦੇ ਵਿੱਚ ਜੋ ਰਿਹਾਇਸ਼ੀ ਯੋਜਨਾ ਨੂੰ ਚਾਲੂ ਰੱਖਣਾ ਚਾਹੁੰਦੀ ਆ, ਉੱਥੇ ਜੋ ਰਿਹਾਇਸ਼ੀ ਯੋਜਨਾ ਬਣਾਈ ਜਾ ਗਈ ਸੀ ਉਸ ਨੂੰ ਬੰਦ ਨਹੀਂ ਕਰਨਾ ਚਾਹੁੰਦੀ। ਜੇਕਰ ਪੂਰੀ ਲੈਂਡ ਪਾਲਿਸੀ ਜੋ ਰੱਦ ਕਰ ਦਿੱਤੀ ਗਈ ਤਾਂ ਇਹ ਜੋ ਪੂਰਾ ਪ੍ਰੋਜੈਕਟ ਆ ਮੋਹਾਲੀ ਵਾਲਾ ਇਹ ਰੁਕ ਜਾਵੇਗਾ, ਸਰਕਾਰ ਦੇ ਸੁਪਨਿਆਂ ਤੇ ਪਾਣੀ ਫਿਰ ਜਾਵੇਗਾ। ਜੋ ਚਰਚਾ ਹੈ ਵਿਰੋਧੀ ਧਿਰਾਂ ਦੇ ਵੱਲੋਂ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਕਿ ਜੋ ਕਰੋੜਾਂ ਰੁਪਇਆ ਪੰਜਾਬ ਸਰਕਾਰ ਨੇ ਕਮਾਉਣਾ ਹੈ, ਉਹ ਪੈਸਾ ਚਰਚਾ ਹੈ ਕਿ ਜੋ ਔਰਤਾਂ ਨੂੰ ਇੱਕ ਹਜ਼ਾਰ ਰੁਪਏ ਦਾ ਐਲਾਨ ਕੀਤਾ ਗਿਆ ਸੀ ਉਸ ਨੂੰ ਪੂਰਾ ਕਰਨ ਦੇ ਲਈ ਤੇ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਲੜਨ ਦੇ ਲਈ ਤੇ ਪੰਜਾਬ ਤੋਂ ਬਾਹਰਲੇ ਹੋਰ ਇਲੈਕਸ਼ਨਾਂ ਦੇ ਵਿੱਚ ਲੜਨ ਦੇ ਲਈ ਪੰਜਾਬ ਦੇ ਵਿੱਚੋਂ ਆਮ ਆਦਮੀ ਪਾਰਟੀ ਪੈਸਾ ਇਸ ਪਾਲਿਸੀ ਜ਼ਰੀਏ ਇਕੱਠਾ ਕਰਨਾ ਚਾਹੁੰਦੀ ਸੀ। ਪਰ ਹੁਣ ਜਾਣਕਾਰੀ ਇਹ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਮੋਹਾਲੀ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਨੂੰ ਚੱਲਦਾ ਰੱਖਣਾ ਚਾਹੁੰਦੀ ਆ, ਉੱਥੇ ਦਾ ਜਿਹੜਾ ਰਿਹਾਇਸ਼ੀ ਪ੍ਰੋਜੈਕਟ ਆ ਉਹਨੂੰ ਚੱਲਦਾ ਰੱਖਣਾ ਚਾਹੁੰਦੀ ਆ। ਤੁਹਾਨੂੰ ਦੱਸ ਦਿੰਦੇ ਆ ਕਿ ਪੰਜਾਬ ਸਰਕਾਰ ਨੇ ਦੋ ਹਜ਼ਾਰ ਸਤਾਰਾਂ ਤੋਂ ਹੀ ਇਸ ਖੇਤਰ ਦੇ ਵਿੱਚ, ਆਪਾਂ ਗੱਲ ਕਰ ਰਹੇ ਹਾਂ ਮੋਹਾਲੀ ਦੀ, ਇਸ ਖੇਤਰ ਦੇ ਵਿੱਚ ਭੂਮੀ ਵਰਤੋਂ ਵਿੱਚ ਬਦਲਾਅ ਯਾਨੀ ਕਿ ਸੀ ਐਲ ਯੂ ਨੂੰ ਪਹਿਲਾਂ ਹੀ ਫਰੀਜ਼ ਕਰ ਦਿੱਤਾ ਸੀ। ਕੋਈ ਵੀ ਨਿੱਜੀ ਬਿਲਡਰ ਇਸ ਖੇਤਰ ਦੇ ਵਿੱਚ ਕੋਈ ਵੀ ਰਿਹਾਇਸ਼ੀ ਪ੍ਰੋਜੈਕਟ ਨਹੀਂ ਬਣਾ ਸਕਦਾ ਸੀ। ਇਸ ਨੂੰ ਫਰੀਜ਼ ਕੀਤਾ ਗਿਆ ਸੀ ਤਾਂ ਜੋ ਗਮਾਡਾ ਨੂੰ ਇੱਥੇ ਵਿਸਤਾਰ ਕਰਨ ਦੀ ਆਗਿਆ ਦਿੱਤੀ ਜਾ ਸਕੇ। ਇਸ ਖੇਤਰ ਦੇ ਵਿੱਚ ਹੋਏ ਅਮਰੂਦ ਬਾਗ ਘੁਟਾਲੇ ਦੇ ਕਾਰਨ ਪਹਿਲਾਂ ਹੀ ਇਸ ਪੂਰੇ ਪ੍ਰੋਜੈਕਟ ਦੇ ਵਿੱਚ ਦੇਰੀ ਹੋ ਚੁੱਕੀ ਆ ਤੇ ਇਹ ਚਰਚਾ ਦੇ ਵਿੱਚ ਵੀ ਆ ਗਿਆ ਹੈ ਤੇ ਹੁਣ ਵਿਜੀਲੈਂਸ ਬਿਊਰੋ ਵੀ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਆ। ਇਸ ਖੇਤਰ ਦੇ ਵਿੱਚ ਕੋਈ ਵੀ ਹੁਣ ਤੱਕ ਵਿਕਾਸ ਨਹੀਂ ਹੋ ਸਕਿਆ। ਇਹ ਦੇਖਣਾ ਬਾਕੀ ਹੈ ਕਿ ਜੋ ਨੋਟੀਫਿਕੇਸ਼ਨ ਸਾਹਮਣੇ ਆਵੇਗਾ ਉਸ ਦੇ ਵਿੱਚ ਕੀ ਇਸ ਪ੍ਰੋਜੈਕਟ ਦਾ ਵੀ ਜ਼ਿਕਰ ਹੋਵੇਗਾ ਜਾਂ ਕਿਵੇਂ ਨਾ ਕਿਵੇਂ ਕੁਝ ਅਜਿਹੇ ਸ਼ਬਦਾਂ ਦੀ ਆਮ ਆਦਮੀ ਪਾਰਟੀ ਚੋਣ ਕਰ ਲਵੇ, ਇਸ ਦੇ ਨਾਲ ਇੱਥੇ ਉਸ ਨੂੰ ਚੱਲਦਾ ਰੱਖਿਆ ਜਾਵੇ ਤੇ ਪੂਰੇ ਪੰਜਾਬ ਦੇ ਵਿੱਚੋਂ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲਿਆ ਜਾ ਸਕੇ। ਇਸ ਨੂੰ ਲੈ ਕੇ ਲਗਾਤਾਰ ਆਮ ਆਦਮੀ ਪਾਰਟੀ ਦੇ ਅੰਦਰ ਜਾਂ ਪੰਜਾਬ ਸਰਕਾਰ ਦੇ ਅੰਦਰ ਕੰਮ ਲਗਾਤਾਰ ਜਾਰੀ ਆ। ਇੰਡੀਅਨ ਐਕਸਪ੍ਰੈਸ ਦੀ ਖਬਰ ਦੇ ਮੁਤਾਬਕ ਆਪਾਂ ਪੂਰੀ ਇਹ ਗੱਲਬਾਤ ਕਰ ਰਹੇ ਹਾਂ। ਸੋਮਵਾਰ ਨੂੰ ਸਰਕਾਰ ਨੇ ਨੀਤੀ ਨੂੰ ਰੱਦ ਕਰਨ ਦਾ ਐਲਾਨ ਕੀਤਾ ਸੀ। ਹਾਊਸਿੰਗ ਅਤੇ ਸ਼ਹਿਰੀ ਵਿਕਾਸ ਵਿਭਾਗ ਦੇ ਜੋ ਪ੍ਰਮੁੱਖ ਸਕੱਤਰ ਨੇ ਵਿਕਾਸ ਗਰਗ ਦੇ ਦੁਆਰਾ ਇੱਕ ਪ੍ਰੈਸ ਨੋਟ ਉਹਨਾਂ ਦੇ ਵੱਲੋਂ ਜਾਰੀ ਕੀਤਾ। ਜ਼ਿਕਰ ਕੀਤਾ ਗਿਆ ਸੀ ਕਿ ਸਰਕਾਰ ਇਸ ਦੇ ਦੁਆਰਾ ਤਕਰੀਬਨ ਜੋ ਲੈਂਡ ਅਕਵਾਇਰ ਕਰਨਾ ਚਾਹੁੰਦੀ ਸੀ, ਜਿਸ ਦਾ ਨੋਟੀਫਿਕੇਸ਼ਨ ਚੌਦਾਂ ਪੰਜ ਦੋ ਹਜ਼ਾਰ ਪੱਚੀ ਲਾਗੂ ਕੀਤਾ ਗਿਆ ਸੀ, ਉਸ ਨੂੰ ਅਸੀਂ ਵਾਪਸ ਲੈ ਰਹੇ ਹਾਂ। ਉਸ ਦੇ ਵਿੱਚ ਇਹ ਅਸੀਂ ਬਦਲਾਵ ਜੋ ਤੁਹਾਡੇ ਸਾਹਮਣੇ ਆ, ਉਹ ਨੋਟੀਫਿਕੇਸ਼ਨ ਦੀ ਕਾਪੀ ਅਸੀਂ ਸਭ ਕੁਝ ਇਹ ਕਰਨ ਜਾ ਰਹੇ ਹਾਂ। ਇਹ ਪੂਰੀ ਉਦੋਂ ਜਾਣਕਾਰੀ ਸਾਹਮਣੇ ਆਈ ਸੀ। ਪਰ ਅੱਜ ਇੰਡੀਅਨ ਐਕਸਪ੍ਰੈਸ ਦੀ ਇਹ ਖਬਰ ਹੈ ਕਿ ਜੋ ਪੰਜਾਬ ਸਰਕਾਰ ਆ ਉਹ ਲੈਂਡ ਪੂਲਿੰਗ ਮਾਮਲੇ ਦੇ ਵਿੱਚ ਕੁਝ ਹੋਰ ਕਰਨ ਦੀ ਤਿਆਰੀ ਕਰ ਰਹੀ ਆ। ਮੋਹਾਲੀ ਦੇ ਵਿੱਚ ਇੱਕ ਪ੍ਰੋਜੈਕਟ ਨੂੰ ਕੰਟੀਨਿਊ ਯਾਨੀ ਕਿ ਚੱਲਦਾ ਰੱਖਣ ਦੇ ਲਈ ਸਭ ਕੁਝ ਕੀਤਾ ਜਾ ਰਿਹਾ ਹੈ। ਇੱਕ ਅਧਿਕਾਰੀ ਨੇ ਕਿਹਾ ਕਿ ਸਰਕਾਰ ਨੂੰ ਪਹਿਲਾਂ ਪੂਰੀ ਤਰ੍ਹਾਂ ਨੀਤੀ ਨੂੰ ਰੱਦ ਕਰਨਾ ਪਵੇਗਾ। ਜੇਕਰ ਉਹ ਉਸ ਪੂਰੇ ਪ੍ਰੋਜੈਕਟ ਦੇ ਲਈ ਜ਼ਮੀਨ ਪ੍ਰਾਪਤ ਕਰਨਾ ਚਾਹੁੰਦੀ ਆ ਤਾਂ ਉਹ ਭੂਮੀ ਪ੍ਰਾਪਤ ਐਕਟ ਦੇ ਤਹਿਤ ਹੀ ਅਜਿਹਾ ਕਰ ਸਕਦੀ ਆ। ਸੂਤਰਾਂ ਨੇ ਦੱਸਿਆ ਹੈ ਕਿ ਸਰਕਾਰ ਨੀਤੀ ਨੂੰ ਖਤਮ ਕਰਨ ਦੇ ਲਈ ਕੈਬਨਿਟ ਮੀਟਿੰਗ ਬੁਲਾ ਸਕਦੀ ਆ। ਇੱਕ ਕੈਬਨਿਟ ਮੰਤਰੀ ਨੇ ਇੰਡੀਅਨ ਐਕਸਪ੍ਰੈਸ ਨੂੰ ਦੱਸਿਆ ਹੈ ਕਿ ਅਸੀਂ ਇਸ ਦੇ ਬਾਰੇ ਪਹਿਲਾਂ ਨਹੀਂ ਸੋਚਿਆ ਸੀ, ਪਰ ਹੁਣ ਕਹਾਣੀ ਦਾ ਇਹ ਹਿੱਸਾ ਹੈ, ਅਸੀਂ ਦੇਖਦੇ ਹਾਂ ਕਿ ਅੱਗੇ ਕੀ ਕਰਨਾ ਹੈ। ਪਰ ਹੁਣ ਸਵਾਲ ਤਾਂ ਆਮ ਆਦਮੀ ਪਾਰਟੀ ਦੇ ਤਰਫ ਆ, ਜੋ ਉਹਨਾਂ ਨੇ ਸੋਮਵਾਰ ਨੂੰ ਐਲਾਨ ਕੀਤਾ ਹੈ ਕਿ ਅਸੀਂ ਤਾਂ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਲਈ, ਤੇ ਦੂਸਰੇ ਪਾਸੇ ਉਹ ਪਿੰਡਾਂ ਦੇ ਲੋਕ ਤੇ ਪੂਰੇ ਪੰਜਾਬ ਦੇ ਲੋਕ ਇਹ ਗੱਲ ਕਰ ਰਹੇ ਨੇ ਤੇ ਸੰਯੁਕਤ ਕਿਸਾਨ ਮੋਰਚਾ ਨੇ ਤਾਂ ਕੱਲ ਪ੍ਰੈਸ ਕਾਨਫਰੰਸ ਕਰਕੇ ਮੰਗ ਰੱਖੀ ਕਿ ਜਿਸ ਸਮੇਂ ਤੱਕ ਪੰਜਾਬ ਸਰਕਾਰ ਕੈਬਨਿਟ ਦੀ ਮੀਟਿੰਗ ਬੁਲਾ ਕੇ ਇਸ ਨੂੰ ਡੀ ਨੋਟੀਫਾਈ ਨਹੀਂ ਕਰਦੀ, ਇਸ ਨੂੰ ਰੱਦ ਨਹੀਂ ਕਰਦੀ, ਉਸ ਸਮੇਂ ਤੱਕ ਅਸੀਂ ਆਪਣਾ ਸੰਘਰਸ਼ ਜਾਰੀ ਰੱਖਾਂਗੇ। ਹੁਣ ਦੇਖਣ ਵਾਲਾ ਹੋਵੇਗਾ ਕਿ ਇਸ ਪੂਰੇ ਮਾਮਲੇ 'ਚ ਪੰਜਾਬ ਸਰਕਾਰ ਕੀ ਕਰਦੀ ਆ ਜਾਂ ਫਿਰ ਜੋ ਇਲਜ਼ਾਮ ਲਗਾਤਾਰ ਲਗਾਏ ਜਾ ਰਹੇ ਨੇ ਵਿਰੋਧੀ ਧਿਰਾਂ ਦੇ ਵੱਲੋਂ ਕਿ ਲੈਂਡ ਪੂਲਿੰਗ ਪਾਲਿਸੀ ਸਿਰਫ ਪੰਜਾਬ ਸਰਕਾਰ ਦੇ ਲਈ ਤੇ ਆਮ ਆਦਮੀ ਪਾਰਟੀ ਦੇ ਲਈ ਖਜ਼ਾਨਾ ਸੀ, ਜਿਸ ਜ਼ਰੀਏ ਉਹ ਪੰਜਾਬ ਦੇ ਵਿੱਚ ਚੋਣ ਲੜ ਸਕੇ, ਔਰਤਾਂ ਨੂੰ ਇੱਕ ਹਜ਼ਾਰ ਰੁਪਇਆ ਦਿੱਤਾ ਜਾ ਸਕੇ ਤੇ ਪੰਜਾਬ ਤੋਂ ਬਾਹਰਲੀਆਂ ਚੋਣਾਂ ਵੀ ਆਮ ਆਦਮੀ ਪਾਰਟੀ ਸਾਈਨ ਨਾਲ ਲੜ ਸਕੇ। ਇਹ ਚਰਚਾ ਵੀ ਹੁਣ ਜ਼ੋਰਾਂ ਦੇ ਉੱਪਰ ਹੈ। ਧੰਨਵਾਦ।